ਉਹ ਹੋ ਗਿਆ ਤਿਆਰ?
ਆਇਆ ਹੁਣ।
ਹੋ ਗਿਆ ਤਿਆਰ?
ਹੋ ਹੀ ਜਾਂਦਾ ਵੀਰੇ, ਬਹਿ ਜਾ।
ਆਹ ਕੀ ਬੰਨ੍ਹ ਰੱਖਿਆ ਯਾਰ?
ਓਏ ਠੰਡ ਲੱਗੀ ਜਾਂਦੀ ਆ, ਹੁਣ ਇੱਕੋ ਲਖਤ ਰਜਾਈ ਚ ਉੱਠਿਆ ਯਾਰ।
ਪੱਗ ਏ ਬੰਨ੍ਹ ਲਾ ਤੂੰ।
ਪੱਗ ਮਹਾ ਟਾਈਮ ਨਹੀਂ ਇੰਨਾ, ਮਹਾ ਹੀ ਲਪੇਟ ਲੈਣਾ। ਹੋਰ ਫਿਰ?
ਹੋਰ ਠੀਕ ਆ।
ਕੀ ਖਵਾ ਕੇ ਲਿਆ ਰਿਹਾ?
ਜੋ ਮਰਜ਼ੀ ਖਾ ਲਈ ਯਾਰ, ਤੇਰੇ ਵਾਸਤੇ ਜਾਨ ਹਾਜ਼ਰ ਆ ਤੂੰ।
ਓ ਯਾਰ ਬਾਈ ਪਹਿਲਾਂ ਬਾਈ ਬੋਲ ਕੇ ਗਿਆ ਮੇਰੇ ਨਾਲ, ਪੈਸੇ ਪੁੱਛਦੇ, ਪੈਸੇ ਨਹੀਂ ਦਿੰਦਾ।
ਗੱਲ ਕਰ। ਉਹ ਪੈਸੇ ਕੋਈ ਨਾ, ਹੈਗੇ ਨੇ ਮੇਰੇ ਕੋਲ।
ਉਹਦਾ ਆਪਦੀ ਜੇਬ ਚ ਤਾਂ ਚਾਹੀਦੇ ਨੇ ਯਾਰ, ਐ ਕਿੱਥੇ ਚੱਲਦਾ।
ਕੋਈ ਨਾ, ਮੇਰੇ ਹੁੰਦੇ ਤੂੰ ਬਸ।
ਪੁੱਛਦੇ ਆ ਕਿਰਾ।
ਕਰਤੀ ਹੈ।
ਬਾਈ ਨੂੰ ਪੁੱਛ ਲੈਂਦੇ ਵੀ ਦਈਂ 500 ਰੁਪਏ ਯਾਰ। ਉਹ ਅੱਜ ਦਾ ਪਤਾ ਨਹੀਂ ਕੀ ਹੋਇਆ, ਪਤਾ ਨੀ ਸਵੇਰ ਦਾ ਘੂਰੀ ਜੇ ਜਾਂਦਾ, ਉੱਠ ਜਾ ਉੱਠ ਜਾ, ਵੀ ਉੱਠ ਜੂ ਬੰਦਾ, ਮੈਂ ਦੱਸ ਕਿੱਥੇ ਕੀ ਡਿਊਟੀ ਜਾਣਾ ਕਿਸੇ।
ਹੈਗੇ ਨੇ ਮੇਰੇ ਕੋਈ ਨਾ, ਵੱਡਾ ਭਾਈ ਆਏ ਨਹੀਂ ਕਰਦੇ।
ਹੋਰ ਚਾਹ ਪੀਏਗਾ?
ਹੈਗੇ ਨੇ ਬੰਦੇ ਤਾਂ, ਚਾਹ ਤੂੰ ਪੀਣੀ।
ਨਾ ਕਿਰਾ ਪੁੱਛਦੇ ਆ ਆਪਾਂ ਉਹਨੂੰ।
ਹੂੰ?
ਪੁੱਛਦੇ ਆ ਕਿਰਾ ਆਪਾਂ ਨੂੰ। ਉਹ ਆਇਆ ਯਾਰ, ਉਹ ਯਾਰ ਤਾਂ ਭਖਿਆ ਜੇ ਪਿਆ, ਪਤਾ ਨਹੀਂ ਕਿਉਂ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਹੋ?
ਠੀਕ ਆ ਬਾਈ।
ਵਧੀਆ ਵਧੀਆ, ਤੂੰ ਦੱਸ ਕਿਵੇਂ ਆ?
ਠੀਕ ਆ ਜੀ।
ਬਾ ਬੈਠੇ ਕੋਈ ਨਾ। ਬਹਿ ਜਾ ਹੁਣ, ਚਾਹ ਮੰਗਵਾਵਾਂ?
ਬਸ ਚਾਹ ਨਹੀਂ ਬਾਈ।
ਬਣਾਈਏ ਚਾਹ?
ਮਾੜਾ ਜਿਹਾ ਅਸੀਂ ਜਾ ਕੇ ਆ ਰਹੇ ਸੀ।
ਬਾਜ਼ਾਰ ਆ, ਬਾਜ਼ਾਰ।
ਤੂੰ ਵੀ ਚੱਲ ਆ ਜਾ, ਚੱਲਦੇ ਆਪਾਂ।
ਕਿੱਥੇ?
ਯਾਰ ਗੇੜਾ ਕੱਢ ਆਉਣੇ ਮਾੜਾ ਜਿਹਾ।
ਬਾਜ਼ਾਰ ਜਾ ਕੇ ਆਉਣਾ?
ਹੋਰ?
ਹਾਂ, ਐਤਵਾਰ ਅੱਜ ਸੰਡੇ ਆ।
ਚੱਲ ਬਾਹਰ ਚੱਲਦੇ ਆ।
ਨਾਲੇ ਵੀਰੇ ਯਾਰ ਪੈਸੇ ਦੇ ਦੇ ਥੋੜੇ ਜਿਹੇ ਮੈਨੂੰ, ਖਤਮ ਹੋਏ ਪਏ ਨੇ ਮੇਰੇ ਕੋਲ।
ਕੀ ਲੋੜ ਆ ਗਈ?
ਉਹ ਤਿਉਹਾਰ ਆ ਰਿਹਾ, ਲੋੜ ਪੈ ਜਾਂਦੀ ਹੈਗੀ।
ਮੈਂ ਕਿਹਾ ਤਾਂ ਹੈਗਾ, ਹੈਗੇ ਨੇ ਮੇਰੇ ਕੋਲ ਵੀ ਯਾਰ।
ਕਾਹਨੂੰ ਯਾਰ, ਵਧੀਆ ਜਿਹਾ ਨਾਲ ਦੇ ਯਾਰ।
ਉਹ ਚੱਲ ਬਾਈ ਤੂੰ ਵੀ ਚੱਲ, ਤੂੰ ਰੱਖ।
1000 ਰੁਪਇਆ ਦੇ ਦੀਂ।
ਲੈ ਫੜ, ਓਏ ਆ ਇੰਨੇ ਕੁ ਨਾਲ।
ਓਏ ਯਾਰ ਬਾਈ, ਇੰਨੇ ਕੁ ਨਾਲ ਯਾਰ ਟੌਫੀਆਂ ਖਾਣੀਆਂ ਨੇ ਮੈਂ? ਹੈਂ?
ਟੌਫੀਆਂ 10 ਰੁਪਏ ਦਿੱਤੇ ਨੇ, 500 ਦਾ ਇਹ।
ਓਏ ਉਹ ਤਾਂ ਠੀਕ ਆ, ਚੱਲ ਕੋਈ ਗੱਲ ਨੀ।
ਕੋਈ ਨਾ, ਕੋਈ ਨਾ, ਚੱਲ।
ਚੱਲੀਏ ਫਿਰ ਬਾਈ।
ਚੱਲ ਚੱਲ।
ਚੱਲ ਚੱਲੀਏ ਹੋਰ।
ਚੱਲ ਮੈਂ ਵੀ ਤੁਹਾਡੇ ਨਾਲ ਹੀ ਚੱਲਦਾ ਯਾਰ।
ਚਲੋ ਚਲੋ ਚਲੋ, ਚੱਲਦੇ ਆ।
ਪੱਗ ਬੰਨ੍ਹਾਂ ਕਿ ਸੈਟਾ ਪਰਨਾ ਆ? ਠੰਡ ਜੀ।
ਲਾ ਦੇ ਯਾਰ।
ਹੋਰ ਮੈਂ ਤਾਂ
ਓਏ ਮੈਂ ਹੁਣੀ ਉੱਠਿਆ, ਅੱਜ ਨਹਾਤਾ ਨਹੀਂ ਯਾਰ ਬਸ।
ਪੱਗ ਬੰਨ੍ਹ ਲਿਆ ਕਰ ਤੂੰ।
ਹੋਰ।
ਪੱਗ ਉੱਠਿਆ ਲੇਟ ਸੀਗਾ।
ਠੰਡ ਚ ਤਾਂ ਵਧੀਆ ਰਹਿੰਦੀ ਆ ਪੱਗ।
ਅੱਜ ਉੱਠੇ ਜੇ ਲੇਟ ਕਰਕੇ ਨਾ, ਉਹਦੇ ਕਰਕੇ ਹੋ ਗਿਆ।
ਚਲ ਆ ਜਾਓ।
ਚਲੋ।
ਲੈ ਕਰਾ ਬਾਈ ਫਿਰ ਕੁਛ।
ਪਹੁੰਚ ਗਏ ਹੁਣ ਮੇਰੇ, ਕੀ ਖਾਣਾ ਪੀਣਾ ਹੈਗਾ?
ਹੁਣ ਨੂੰ ਗੁਲਗੁਲੇ ਖਵਾ ਦੋ, ਖਿਚੜੀ ਖਵਾ ਦੋ। ਕਿਉਂ?
ਹੈਂ?
ਗੁਲਗੁਲੇ ਖਿਚੜੀ।
ਇਹ ਤਾਂ ਮਿਲੀ ਖੜੇ ਤੈਨੂੰ ਗੁਲਗੁਲੇ ਨਾਲ ਖਿਚੜੀ।
ਆ ਹੋਰ ਕਰਾ ਲਾ ਜਿਹੜਾ ਕੁਛ ਕਰਾਉਣਾ, ਜਿਹੜਾ ਮਰਜੀ।
ਤੂੰ ਦੱਸੋ ਕੀ ਖਾਓਗੇ?
ਗੁਲਗੁਲੇ ਖਾਣ ਆਇਆ 3 ਕਿਲੋਮੀਟਰ ਹੈ।
ਆ ਹੋਰ ਫਿਰ ਬਾਈ ਕਹਿੰਦਾ ਕੀ ਖਾਓਗੇ, ਇੱਥੋਂ ਤੂੰ ਕਰਾ ਲਾ ਪੀਜ਼ਾ ਪੂਜਾ ਜਾਂਦਾ ਬਾਈ।
ਤੂੰ ਐਂ ਕਰ ਬਾਈ।
ਅੱਜ ਮਸਾਂ ਤਾਂ ਅੜਿਆ।
ਪੀਜ਼ਾ ਕਰਾ ਲਈ ਫਿਰ।
ਹੋਰ।
ਪੀਜ਼ਾ ਖਾਣਾ?
ਪੀਜ਼ਾ ਖਾ ਲਾਂਗੇ ਕੋਈ ਨਾ।
ਕਿਹੜਾ ਖਾਓਗੇ?
ਜਿਹੜਾ ਮਰਜੀ ਪੌਪਕਾਰਨ ਵਾਲਾ ਕਰਵਾ ਲਾ।
ਇਹਦਾ ਆ ਗਿਆ ਫੋਨ।
ਇਹ ਤਾਂ ਸਾਡੇ ਪਰਸਨਲ ਫੋਨ ਨੇ ਬਾਈ।
ਅੱਛਾ।
ਹੋਰ।
ਆ ਮੈਥੋਂ ਵੀ ਪਰਸਨਲ ਕੋਈ ਚੀਜ਼ ਹੈ।
ਔਰ ਨਹੀਂ ਬਾਈ।
ਭਾਈਆਂ ਨੂੰ ਨਾ ਲਗਵਾਇਆ ਕਰ।
ਹੋਰ ਉਹ ਹੈ।
ਚੱਲ ਮੰਗਾ ਲਓ ਫਿਰ, ਪੀਜ਼ਾ ਮੰਗਾ ਲਓ।
ਚਲੋ ਠੀਕ ਆ, ਓਕੇ। ਮੰਗਾਉਣਾ ਫਿਰ ਮੈਂ ਕਰਦਾ ਆਰਡਰ ਆ ਕੇ।
ਹਾਂ।
ਠੀਕ ਹੈ।
ਕਿਹਾ ਹੋ ਜਾ ਕੇ।
ਹਾਂ ਹਾਂ, ਠੀਕ ਹੈ।